ਅੱਜ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਦੱਸਣਾ ਚਾਹੁੰਦਾ ਹਾਂ ਕਿ ਕੱਲ੍ਹ ਦੋ ਤਰੀਕ ਸੀ ਉੱਨੀ ਵੈਸਾਖ, ਨਾਨਕਸ਼ਾਹੀ ਕੈਲੰਡਰ ਮੁਤਾਬਕ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਦਿਵਸ ਸੀ। ਉਸ ਦੇ ਸਬੰਧ ਵਿੱਚ ਥੋੜ੍ਹਾ ਜਿਹਾ ਸਮਾਂ ਆਪ ਜੀ ਨਾਲ ਵਿਚਾਰ ਕਰਨਾ ਚਾਹੁੰਦਾ ਹਾਂ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਨੂੰ ਗੋਇੰਦਵਾਲ ਸਾਹਿਬ ਵਿਖੇ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਅਤੇ ਸਤਿਕਾਰਯੋਗ ਮਾਤਾ ਭਾਨੀ ਜੀ ਦੇ ਗ੍ਰਹਿ ਵਿਖੇ ਹੋਇਆ ਸੀ। ਇਤਿਹਾਸ ਇਹ ਗੱਲ ਲਿਖਦਾ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਉੱਤੇ ਉਹਨਾਂ ਦੇ ਨਾਨਾ ਗੁਰਦੇਵ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਹੁਤ ਵੱਡੀ ਮਿਹਰਾਮਤ ਸੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਉਹਨਾਂ ਉਹਨਾਂ ਦੇ ਸਬੰਧ ਵਿੱਚ ਇਹ ਬਚਨ ਕੀਤੇ ਸਨ, ਦੋਹਿਤਾ ਬਾਣੀ ਕਾ ਬੋਹਿਥਾ। ਭਾਵ ਸੀ ਕਿ ਇਹ ਦੋਹਤਾ ਇੱਕ ਬਾਣੀ ਦਾ ਜਹਾਜ਼ ਰਚੇਗਾ, ਜੋ ਕਲਯੁਗੀ ਜੀਵਾਂ ਨੂੰ ਜਿਹੜੇ ਉਸ ਜਹਾਜ਼ 'ਤੇ ਸਵਾਰ ਹੋ ਜਾਣਗੇ ਉਹਨਾਂ ਨੂੰ ਪਾਰ ਲਾ ਦੇਵੇਗਾ। ਭੱਟਾਂ ਨੇ ਆਪਣੀ ਬਾਣੀ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਦੇ ਸੰਬੰਧ ਵਿੱਚ ਇਹ ਬਚਨ ਆਖੇ, ਤੈਂ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਐ ਗੁਰੂ ਅਰਜਨ ਦੇਵ ਮਹਾਰਾਜ ਜੀ, ਤੁਸੀਂ ਜਨਮ ਤੋਂ ਹੀ ਪਰਮ ਪਿਤਾ ਪਰਮਾਤਮਾ ਦੀ ਪਹਿਚਾਣ ਰੱਖਣ ਵਾਲੇ ਸੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਹਰ ਪੱਖੋਂ ਯੋਗ ਵੇਖ ਕੇ ਜੁਲਾਈ ਪੰਦਰਾਂ ਸੌ ਇਕਿਆਸੀ ਨੂੰ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਦੀ ਉਮਰ ਅਠਾਰਾਂ ਵਰ੍ਹਿਆਂ ਦੀ ਸੀ, ਗੁਰਿਆਈ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਸੀ ਤੇ ਆਪ ਗੋਇੰਦਵਾਲ ਜਾ ਕੇ ਜੋਤੀ ਜੋਤ ਸਮਾ ਗਏ ਸਨ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਜੀਵਨ ਕਾਲ ਦੇ ਅੰਦਰ ਬੜੇ ਮਹਾਨ ਕਾਰਜ ਕੀਤੇ ਨੇ।
ਜਿੰਨੇ ਵੀ ਉਹਨਾਂ ਦੇ ਮਹਾਨ ਕਾਰਜ ਨੇ, ਉਹਨਾਂ ਵਿੱਚੋਂ ਇੱਕ ਕਾਰਜ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਆਖੀਏ ਜਾਂ ਆਦਿ ਬੀੜ ਆਖ ਲਈਏ, ਉਸ ਦੀ ਬੀੜ ਨੂੰ ਇੱਕ ਜਗ੍ਹਾ ਸਾਰੀ ਬਾਣੀ ਨੂੰ ਇਕੱਠਿਆਂ ਕਰਕੇ ਪ੍ਰਕਾਸ਼ ਕਰਵਾਉਣਾ, ਇਹ ਉਹਨਾਂ ਦਾ ਮਹਾਨ ਕਾਰਜ ਸੀ। ਇਸ ਕਾਰਜ ਦੇ ਨਾਲ ਮੇਰਾ ਤੇ ਇਸ ਤਰ੍ਹਾਂ ਮੰਨਣਾ ਹੈ ਕਿ ਸਮੁੱਚੀ ਮਾਨਵਤਾ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਸਿੱਖ ਅਤੇ ਭੱਟਾਂ ਦੀ ਬਾਣੀ ਦੇ ਨਾਲ ਸਦਾ ਸਦਾ ਲਈ ਜੋੜ ਦਿੱਤਾ। ਉਹ ਪਵਿੱਤਰ ਬਾਣੀ ਜੋ ਸਾਨੂੰ ਪਰਮਾਤਮਾ ਦਾ ਰਾਹ ਵਿਖਾਉਂਦੀ ਏ, ਪਰਮਾਤਮਾ ਦੇ ਨਾਲ ਜੁੜਨ ਦੀ ਤਾਕੀਦ ਕਰਦੀ ਏ, ਇਹ ਉਹਨਾਂ ਦਾ ਮਹਾਨ ਕਾਰਜ ਸੀ, ਜਿਸ ਕਾਰਜ ਦੀ ਸੰਪੂਰਨਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਤਾਰਾਂ ਸੌ ਅੱਠ ਈਸਵੀ ਵਿੱਚ ਕੀਤੀ ਸੀ, ਜਦੋਂ ਉਹਨਾਂ ਨੇ ਬਚਨ ਆਖੇ ਸਨ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਹ ਆਦਿ ਬੀੜ ਸਾਹਿਬ, ਆਦਿ ਗ੍ਰੰਥ ਸਾਹਿਬ, ਜਿਸ ਦਾ ਪਹਿਲਾ ਪ੍ਰਕਾਸ਼ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਰਵਾਇਆ ਤੇ ਜਿਸ ਨੂੰ ਅਖੀਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਿਆਈ ਦੀ ਜ਼ਿੰਮੇਵਾਰੀ ਬਖਸ਼ਿਸ਼ ਕੀਤੀ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਸ਼ਹਾਦਤ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਹੋਈ, ਜਦੋਂ ਉਹਨਾਂ ਦੀ ਉਮਰ ਤਰਤਾਲੀ ਸਾਲਾਂ ਦੀ ਸੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਹੜਾ ਸੱਚ ਦਾ ਮਾਰਗ ਅਪਣਾਇਆ ਸੀ, ਉਸ ਸੱਚ ਦੇ ਮਾਰਗ ਤੋਂ ਉਹਨਾਂ ਨੇ ਇੱਕ ਕਦਮ ਕਦੇ ਪਿੱਛੇ ਨਹੀਂ ਰੱਖਿਆ, ਭਾਵੇਂ ਉਹਨਾਂ ਨੂੰ ਉਹਦੇ ਬਦਲੇ ਆਪਣਾ ਆਪਾ ਕੁਰਬਾਨ ਵੀ ਕਰਨਾ ਪਿਆ ਤੇ ਉਹਨਾਂ ਨੇ ਹੱਸ ਕੇ ਕਰ ਦਿੱਤਾ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਵਿੱਤਰ ਬਾਣੀ ਵਿੱਚੋਂ ਸਭ ਤੋਂ ਵੱਧ ਜਪਜੀ ਸਾਹਿਬ ਤੋਂ ਬਾਅਦ ਜੇ ਕੋਈ ਬਾਣੀ ਪੜ੍ਹੀ ਜਾਂਦੀ ਏ ਤੇ ਉਹ ਸੁਖਮਨੀ ਸਾਹਿਬ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਵੇਂ ਸਾਰੀ ਬਾਣੀ ਹੀ ਸੁਖੈਨ ਏ ਪੜ੍ਹਨ ਵਾਸਤੇ, ਪਰ ਇਹਦੀ ਗਹਿਰਾਈ, ਇਸ ਦੀ ਡੂੰਘਾਈ ਉਹ ਲੋਕ ਹੀ ਜਾਣਦੇ ਨੇ ਜਿਹੜੇ ਇਹਦੇ ਵਿੱਚ ਟੁੱਭੀ ਲਗਾਉਣਾ ਜਾਣਦੇ ਨੇ। ਜਿਹੜੇ ਲੋਕ ਸਾਡੇ ਵਰਗੇ ਕੇਵਲ ਜ਼ੁਬਾਨ ਨਾਲ, ਮੂੰਹ ਨਾਲ ਪੜ੍ਹ ਕੇ ਅੱਗੇ ਲੰਘ ਜਾਂਦੇ ਨੇ, ਉਹਨਾਂ ਨੂੰ ਇਸ ਦੀ ਗਹਿਰਾਈ ਦੀ ਸਮਝ ਤੇ ਨਹੀਂ ਆ ਸਕਦੀ, ਭਾਵੇਂ ਅੱਖਰੀ ਗਿਆਨ ਸਭਨਾਂ ਨੂੰ ਹੋ ਹੀ ਸਕਦਾ ਹੈ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਪਵਿੱਤਰ ਬਾਣੀ ਸੁਖਮਨੀ ਸਾਹਿਬ ਦੀ ਰਚਨਾ ਕਰਕੇ ਸਮੁੱਚੇ ਸਿੱਖ ਜਗਤ ਨੂੰ ਉਸ ਪਰਮ ਪਿਤਾ ਪਰਮਾਤਮਾ ਨਾਲ ਜੋੜਨ ਵਾਸਤੇ ਇਹ ਤਾਕੀਦ ਕੀਤੀ ਸੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਆਓ ਭਾਈ, ਜੇ ਆਪਣੇ ਦੁੱਖਾਂ ਦਲਿੱਦਰਾਂ ਦਾ ਨਾਸ਼ ਕਰਨਾ ਏ, ਜੇ ਗਰੀਬੀ ਤੋਂ ਨਿਜਾਤ ਪਾਉਣੀ ਏ, ਤੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਿਆ ਕਰੀਏ। ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਾਡੇ ਸਭਨਾਂ ਲਈ ਇੱਕ ਸੰਦੇਸ਼ ਹੈ। ਸੋ ਅੱਜ ਜਾਂ ਕੱਲ੍ਹ ਸੀ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਦਿਵਸ। ਆਪ ਸਾਰੀ ਸੰਗਤ ਨੂੰ ਮੁਬਾਰਕ ਹੋਵੇ। ਅੱਜ ਦੇ ਵਿਚਾਰ ਜੋ ਨੌਵੇਂ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਬਸੰਤ ਰਾਗ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ ਗਿਆਰਾਂ ਸੌ ਛਿਆਸੀ ਤੇ ਸੁਭਾਏਮਾਨ ਹੈ, ਜਿਸ ਵਿੱਚ ਆਪ ਜੀ ਫਰਮਾਉਂਦੇ ਨੇ, ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਿਸਰਾਮ। ਪਿਛਲੇ ਸ਼ਬਦ ਵਿੱਚ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਇਹ ਬਚਨ ਸਮਝਾਏ ਸਨ, ਪਾਪੀ ਹੀਏ ਮੈਂ ਕਾਮ ਬਸਾਏ, ਮਨ ਚੰਚਲ ਯਾ ਤੇ ਗਹਿਓ ਨਾ ਜਾਏ। ਇਸ ਸਾਡੇ ਹਿਰਦੇ ਦੇ ਅੰਦਰ ਕਾਮ ਵਾਸਨਾ ਟਿਕੀ ਹੋਈ ਏ, ਜਿਸ ਦੇ ਕਾਰਨ ਸਾਡਾ ਮਨ ਚਲਾਏਮਾਨ ਰਹਿੰਦਾ, ਹਰ ਵਕਤ ਚੰਚਲਤਾਈ ਵਿੱਚ ਰਹਿੰਦਾ ਹੈ। ਸਾਡੇ ਤੋਂ ਸਾਡੇ ਮਨ ਉੱਤੇ ਕਾਬੂ ਨਹੀਂ ਪਾਇਆ ਜਾਂਦਾ। ਪਰ ਅੱਜ ਗੁਰੂ ਜੀ ਅੱਜ ਦੇ ਸ਼ਬਦ ਵਿੱਚ ਦੱਸਦੇ ਨੇ, ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਿਸਰਾਮ। ਜਿਹੜਾ ਰੁਕਦਾ ਨਹੀਂ ਸੀ, ਜਿਹੜਾ ਫੜਿਆ ਨਹੀਂ ਸੀ ਜਾਂਦਾ, ਜਿਹੜਾ ਕਾਬੂ ਵਿੱਚ ਨਹੀਂ ਸੀ ਆਉਂਦਾ, ਉਹ ਉਸ ਵਕਤ ਮਨ ਟਿਕ ਗਿਆ, ਐਨ ਵਿਸ਼ਰਾਮ ਦੀ ਦਸ਼ਾ ਵਿੱਚ ਚਲਾ ਗਿਆ, ਜਾਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਸਮਾਧੀ ਅਵਸਥਾ ਵਿੱਚ ਚਲਾ ਗਿਆ। ਕਦੋਂ ਚਲਾ ਗਿਆ? ਜਦੋਂ ਹੇ ਮੇਰੀ ਮਾਂ, ਮੈਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਰੂਪ ਧਨ ਨੂੰ ਪ੍ਰਾਪਤ ਕਰ ਲਿਆ। ਅਸੀਂ ਸਾਰੇ ਲੋਕ ਜਿੰਨੇ ਵੀ ਇਸ ਧਰਤੀ ਉੱਤੇ ਵੱਸਦੇ ਹਾਂ, ਸਾਡੀ ਇੱਕ ਹੋੜ ਲੱਗੀ ਹੋਈ, ਇੱਕ ਦੌੜ ਲੱਗੀ ਹੋਈ ਏ ਦੁਨਿਆਵੀ ਧਨ ਇਕੱਠਾ ਕਰਨ ਲਈ। ਅਸੀਂ ਰਾਤ ਦਿਨ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਜੋ ਕਿ ਮਾੜਾ ਨਹੀਂ, ਲੇਕਿਨ ਅਸੀਂ ਇਹਦੇ ਪਿੱਛੇ ਦੌੜਦੇ ਹਾਂ ਸਾਰੀ ਜ਼ਿੰਦਗੀ, ਤੇ ਫਿਰ ਕਹਿੰਦੇ ਹਾਂ ਸਾਡਾ ਮਨ ਟਿਕਦਾ ਨਹੀਂ, ਮਨ ਖਲੋਂਦਾ ਨਹੀਂ।
ਇਹ ਦੁਨਿਆਵੀ ਧਨ ਆਪਾਂ ਜਿੰਨਾ ਮਰਜ਼ੀ ਇਕੱਠਾ ਕਰ ਲਈਏ, ਸਹਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਅਸੀਂ ਸੌ ਕਮਾਈਏ, ਹਜ਼ਾਰ ਦੀ ਮਨਸ਼ਾ ਪੈਦਾ ਹੋ ਜਾਂਦੀ ਏ, ਹਜ਼ਾਰ ਕਮਾਈਏ ਲੱਖ ਦੀ ਖੁਆਇਸ਼ ਅੰਦਰ ਜਾਗਦੀ ਏ। ਇਸ ਤਰ੍ਹਾਂ ਅੱਗੇ ਤੋਂ ਅੱਗੇ ਨਾ ਨੰਬਰ ਮੁੱਕਦੇ ਨੇ ਤੇ ਨਾ ਸਾਡੀ ਖਾਹਿਸ਼ ਮੁੱਕਦੀ ਏ। ਜਿੰਨਾ ਚਿਰ ਅਸੀਂ ਇਸ ਦੁਨਿਆਵੀ ਧਨ ਦੇ ਪਿੱਛੇ ਦੌੜਾਂਗੇ, ਮਨ ਟਿਕੇਗਾ ਨਹੀਂ, ਮਨ ਹੋਰ ਦੌੜੇਗਾ, ਹੋਰ ਭੱਜੇਗਾ। ਪਰ ਜਦੋਂ ਅਸੀਂ ਪਰਮਾਤਮਾ ਦੇ ਸੱਚੇ ਨਾਮ ਰੂਪ ਧਨ ਨੂੰ ਪਾ ਲਵਾਂਗੇ ਜਾਂ ਕੋਸ਼ਿਸ਼ ਕਰਾਂਗੇ, ਤੇ ਗੁਰੂ ਜੀ ਆਖਦੇ ਨੇ ਮਨ ਮੇਰੋ ਧਾਵਨ ਤੇ ਛੂਟਿਓ। ਧਾਵਨ ਦਾ ਮਤਲਬ ਹੁੰਦਾ ਹੈ ਦੌੜ ਭੱਜ ਕਰਨਾ। ਹੁਣ ਮੇਰਾ ਮਨ ਜਿਸ ਦਿਨ ਤੋਂ ਮੈਂ ਪਰਮਾਤਮਾ ਦੇ ਨਾਮ ਰੂਪ ਧਨ ਨੂੰ ਗੁਰੂ ਪਾਸੋਂ ਪ੍ਰਾਪਤ ਕਰ ਲਿਆ ਹੈ, ਮੇਰਾ ਮਨ ਦੌੜ ਭੱਜ ਕਰਨ ਤੋਂ ਰੁਕ ਗਿਆ ਹੈ। ਕਰ ਬੈਠੋ ਬਿਸਰਾਮ, ਹੁਣ ਇਹ ਵਿਸ਼ਰਾਮ ਦੀ ਹਾਲਤ ਵਿੱਚ ਚਲਾ ਗਿਆ। ਅਸੀਂ ਪਿੱਛੇ ਜੇ ਇੱਕ ਦਿਨ ਗੱਲ ਕਰਦੇ ਸਾਂ, ਜਿਹੜਾ ਹੈਗਾ ਨਾ ਅਸ਼ਟਾਂਗ ਯੋਗਾ, ਉਹਦੇ ਜਿਹੜੀਆਂ ਪਿਛਲੇ ਤਿੰਨ ਪੁਆਇੰਟਸ ਨੇ ਉਹ ਨੇ ਧਾਰਨਾ, ਧਿਆਨ ਤੇ ਸਮਾਧੀ। ਉਹ ਜਿਹੜਾ ਧਾਰਨਾ, ਧਿਆਨ ਤੇ ਸਮਾਧੀ, ਅਸਲ ਵਿੱਚ ਇਹ ਤਿੰਨੇ ਪੁਆਇੰਟ ਜਿਹੜੇ ਨੇ ਸਾਡੇ ਅੰਦਰ ਨਾਲ ਸੰਬੰਧ ਰੱਖਦੇ ਨੇ। ਪਹਿਲੇ ਪੰਜ ਪੁਆਇੰਟ ਸਾਡੇ ਬਾਹਰੀ ਸਰੀਰ ਨਾਲ ਸੰਬੰਧਿਤ ਨੇ। ਉਹ ਜਿਹੜੇ ਅੰਦਰਲੇ ਤਿੰਨ ਪੁਆਇੰਟ ਨੇ, ਸਭ ਤੋਂ ਪਹਿਲਾਂ ਧਾਰਨਾ ਦਾ ਮਤਲਬ ਹੁੰਦਾ ਹੈ ਕਿਸੇ ਸੰਕਲਪ ਨੂੰ ਦ੍ਰਿੜ ਕਰਕੇ ਆਪਣੇ ਹਿਰਦੇ ਵਿੱਚ ਧਾਰਨ ਕਰ ਲੈਣਾ। ਅਸੀਂ ਇਸ ਤਰ੍ਹਾਂ ਦ੍ਰਿੜਤਾ ਨਾਲ ਇਹ ਗੱਲ ਧਾਰਨ ਕਰ ਲਈਏ ਕਿ ਅਸੀਂ ਜਿੱਥੇ ਦੁਨਿਆਵੀ ਧਨ ਵਾਸਤੇ ਮਿਹਨਤ ਕਰਨੀ ਹੈ, ਮੁਸ਼ੱਕਤ ਘੱਲਣੀ ਹੈ, ਕਮਾਈ ਕਰਨੀ ਹੈ, ਕਰਨੀ ਚਾਹੀਦੀ ਹੈ, ਕੋਈ ਮਾੜੀ ਗੱਲ ਨਹੀਂ, ਪਰ ਉਹਦੇ ਨਾਲ ਨਾਲ ਅਸੀਂ ਪਰਮਾਤਮਾ ਦੇ ਨਾਮ ਰੂਪ ਧਨ ਨੂੰ ਵੀ ਇਕੱਠਾ ਕਰਨਾ, ਇਸ ਨੂੰ ਧਾਰਨਾ ਕਹਿੰਦੇ ਨੇ। ਮਨ ਵਿੱਚ ਧਾਰਨ ਕਰ ਲੈਣਾ ਕਿ ਆਹ ਕੰਮ ਮੈਂ ਕਰਨਾ ਹੀ ਕਰਨਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਗੋਲ ਸੈੱਟ ਕਰਨਾ। ਜਦੋਂ ਅਸੀਂ ਮਨ ਵਿੱਚ ਇਹ ਗੱਲ ਧਾਰ ਲਵਾਂਗੇ ਪੱਕੇ ਤੌਰ ਤੇ, ਤੇ ਜਿਵੇਂ ਜਿਵੇਂ ਅਸੀਂ ਨਾਮ ਰੂਪ ਧਨ ਦੇ ਨਾਲ ਆਪਣੀ ਸੁਰਤ ਨੂੰ ਜੋੜਨਾ ਸ਼ੁਰੂ ਕਰਾਂਗੇ, ਉਸ ਨੂੰ ਕਹਿੰਦੇ ਨੇ ਧਿਆਨ। ਜਿਵੇਂ ਜਿਵੇਂ ਮਨ ਜੁੜਨ ਲੱਗੇਗਾ, ਜਿਵੇਂ ਜਿਵੇਂ ਮਨ ਟਿਕਣ ਲੱਗੇਗਾ, ਉਹ ਸਾਡਾ ਧਿਆਨ ਬਣਦਾ ਜਾਏਗਾ। ਤੇ ਜਦੋਂ ਧਿਆਨ ਦੀ ਪਰਪੱਕਤਾ ਹੋ ਜਾਂਦੀ ਏ, ਸਮਾਧੀ ਲਾਉਣੀ ਨਹੀਂ ਪੈਂਦੀ, ਸਮਾਧੀ ਲੱਗ ਜਾਂਦੀ ਏ। ਇਹ ਬਚਨ ਸਾਨੂੰ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਜਦੋਂ ਨਾਮ ਮਿਲ ਗਿਆ, ਧਿਆਨ ਟਿਕ ਗਿਆ, ਮਨ ਫਿਰ ਹੁਣ ਕਿਤੇ ਨਹੀਂ ਜਾਂਦਾ, ਹੁਣ ਇਹ ਵਿਸ਼ਰਾਮ ਵਾਲੀ ਅਵਸਥਾ ਵਿੱਚ ਟਿਕ ਕੇ ਬੈਠ ਗਿਆ। ਸੋ ਰਹਾਉ ਵਾਲੀਆਂ ਪੰਕਤੀਆਂ ਵਿੱਚ ਆਪਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਮਨ ਦੇ ਟਿਕਾ ਦਾ ਬੜਾ ਸੋਹਣਾ ਇਲਾਜ ਦਿੱਤਾ ਹੈ ਕਿ ਤੁਹਾਡਾ ਮਨ ਟਿਕ ਸਕਦਾ। ਅਸੀਂ ਸਾਰੇ ਲੋਕ ਸ਼ਿਕਾਇਤ ਕਰਦੇ ਹਾਂ, ਜਦੋਂ ਨਿਤਨੇਮ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਸਾਡਾ ਮਨ ਨਹੀਂ ਖਲੋਂਦਾ, ਮਨ ਨਹੀਂ ਟਿਕਦਾ। ਤੇ ਇਹਦਾ ਇਲਾਜ ਕੀ ਏ? ਨਾਮ ਧਨ ਦੀ ਪ੍ਰਾਪਤੀ ਕਰ ਲਈਏ। ਨਾਮ ਧਨ ਮਿਲਣਾ ਗੁਰੂ ਕੋਲੋਂ, ਗੁਰੂ ਦੀ ਸਿੱਖਿਆ ਤੇ ਚੱਲ ਕੇ ਆਪਾਂ ਨਾਮ ਧਨ ਨੂੰ ਪ੍ਰਾਪਤ ਕਰ ਸਕਦੇ ਹਾਂ। ਜਦੋਂ ਨਾਮ ਧਨ ਮਿਲ ਜਾਏਗਾ, ਮਨ ਟਿਕ ਜਾਏਗਾ ਤੇ ਸਾਡੀ ਇਹ ਜਿਹੜੀ ਸ਼ਿਕਾਇਤ ਹੈ ਇਹ ਖਤਮ ਹੋ ਜਾਏਗੀ। ਫਿਰ ਗੁਰੂ ਜੀ ਨੇ ਆਖਿਆ, ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਅਸੀਂ ਸਾਰੇ ਲੋਕ ਮਾਇਆ ਨਾਲ ਤੇ ਸਾਡਾ ਸੰਬੰਧ ਹੈ ਹੀ ਏ, ਇਹਦੇ ਤੇ ਕੋਈ ਦੂਸਰੀ ਰਾਏ ਹੈ ਹੀ ਨਹੀਂ, ਪਰ ਮਾਇਆ ਨਾਲੋਂ ਮਾੜੀ ਚੀਜ਼ ਹੈ ਮਾਇਆ ਦੀ ਮਮਤਾ। ਮਾਇਆ ਦੇ ਨਾਲ ਜਿਹੜਾ ਸਾਡਾ ਮੋਹ ਬਣਿਆ ਹੋਇਆ ਹੈ, ਜੇ ਕਿਤੋਂ ਇੱਥੋਂ ਚਾਰ ਦਮੜੇ ਨਿਕਲ ਜਾਣ ਤੇ ਸਾਡੀ ਮਾਨੋ ਜਾਨ ਹੀ ਨਿਕਲ ਜਾਂਦੀ ਏ। ਜੇ ਆ ਜਾਣ ਚਾਰ ਦਮੜੇ ਤੇ ਅਸੀਂ ਫੁੱਲੇ ਨਹੀਂ ਸਮਾਉਂਦੇ। ਇਸ ਨੂੰ ਮਮਤਾ ਕਹਿੰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਫਰਮਾਉਂਦੇ ਨੇ ਕਿ ਜਿਸ ਦਿਨ ਤੋਂ ਮੈਨੂੰ ਪਰਮਾਤਮਾ ਦਾ ਨਾਮ ਪ੍ਰਾਪਤ ਹੋ ਗਿਆ ਹੈ, ਉਸ ਦਿਨ ਤੋਂ ਇਹ ਜਿਹੜੀ ਮਾਇਆ ਦੀ ਮਮਤਾ ਸੀ ਨਾ, ਇਹ ਭੱਜ ਗਈ ਏ, ਦੌੜ ਗਈ ਏ, ਮੇਰੇ ਲਾਗੇ ਨਹੀਂ ਹੁਣ ਆਉਂਦੀ। ਮਾਇਆ ਨਹੀਂ ਦੌੜੀ, ਧਿਆਨ ਰੱਖਣਾ। ਮਾਇਆ ਨਾ ਤਿਆਗਣ ਲਈ ਗੁਰੂ ਜੀ ਨੇ ਕਿਸੇ ਨੂੰ ਆਖਿਆ, ਨਾ ਮਾਇਆ ਦੇ ਧੰਦੇ ਛੱਡਣ ਲਈ ਆਖਿਆ। ਇਹ ਸਭ ਕੁਝ ਕਰਦਿਆਂ ਹੋਇਆਂ ਮਾਇਆ ਦੀ ਮਮਤਾ ਤਿਆਗਣੀ ਹੈ, ਮਾਇਆ ਨਾਲ ਜਿਹੜੀ ਪਕੜ ਹੈ ਸਾਡੀ ਉਸ ਦਾ ਤਿਆਗ ਕਰਨਾ ਹੈ। ਗੁਰੂ ਜੀ ਆਖਦੇ ਨੇ, ਜਦੋਂ ਮੈਨੂੰ ਨਾਮ ਮਿਲਿਆ, ਮਾਇਆ ਦਾ ਮੋਹ ਜਿਹੜਾ ਸੀ ਉਹ ਮੇਰੇ ਸਰੀਰ ਵਿੱਚੋਂ, ਮੇਰੇ ਅੰਤঃਕਰਨ ਵਿੱਚੋਂ ਨਿਕਲ ਕੇ ਭੱਜ ਗਿਆ। ਉਪਜਿਓ ਨਿਰਮਲ ਗਿਆਨ, ਮੇਰੇ ਅੰਦਰ ਨਿਰਮਲ ਮੈਲ ਤੋਂ ਰਹਿਤ ਗਿਆਨ ਪੈਦਾ ਹੋ ਗਿਆ। ਆਪਾਂ ਸਾਰਿਆਂ ਨੂੰ ਦੁਨਿਆਵੀ ਗਿਆਨ ਬਹੁਤ ਏ। ਤੁਸੀਂ ਸਾਰੇ ਪੜ੍ਹੇ ਲਿਖੇ ਲੋਕ ਹੋ, ਕਿਸੇ ਨੂੰ ਸਾਇੰਸ ਦਾ ਗਿਆਨ ਹੈ, ਕਿਸੇ ਨੂੰ ਮੈਥ ਦਾ ਗਿਆਨ ਹੈ, ਕਿਸੇ ਨੂੰ ਮੈਡੀਕਲ ਦਾ ਗਿਆਨ ਹੈ, ਕਿਸੇ ਨੂੰ ਹੋਰ ਛੱਤੀ ਸੌ ਸਬਜੈਕਟ ਨੇ, ਬਹੁਤ ਗਿਆਨ ਹੈ ਆਪਾਂ ਨੂੰ। ਪਰ ਨਿਰਮਲ ਗਿਆਨ ਕਿਹਨੂੰ ਹੈ, ਇਹ ਗੱਲ ਵੇਖਣ ਵਾਲੀ ਹੈ। ਇਹ ਵੀ ਨਾ ਸੋਚ ਲੈਣਾ ਕਿ ਜਿਹਨੂੰ ਗੁਰਬਾਣੀ ਦੇ ਅਰਥ ਕਰਨੇ ਆਉਂਦੇ ਨੇ ਉਹਨੂੰ ਨਿਰਮਲ ਗਿਆਨ ਹੋ ਗਿਆ, ਬਿਲਕੁਲ ਨਹੀਂ ਹੋਇਆ।
ਨਿਰਮਲ ਗਿਆਨ ਇੱਕ ਬਿਲਕੁਲ ਵੱਖਰੀ ਦਸ਼ਾ ਤੇ ਦਿਸ਼ਾ ਦਾ ਨਾਮ ਹੈ, ਜਿਹੜੀ ਮਨ ਦੀ ਬਣਦੀ ਏ। ਜਦੋਂ ਇਸ ਨੂੰ ਨਾਮ ਮਿਲਦਾ ਹੈ, ਉਦੋਂ ਇਹਦੇ ਕਰਮ ਜਿਹੜੇ ਨੇ ਮੈਲ ਰਹਿਤ ਹੋ ਜਾਂਦੇ ਨੇ। ਹੁਣ ਸਾਡਾ ਵੇਖਣਾ ਵੀ ਮੈਲਾ, ਸਾਡਾ ਬੋਲਣਾ ਵੀ ਮੈਲਾ, ਸਾਡਾ ਕਰਨਾ ਵੀ ਮੈਲਾ, ਸਾਡਾ ਖਾਣਾ ਪੀਣਾ ਵੀ ਮੈਲਾ, ਯਾਨੀ ਸਾਡੇ ਅੰਦਰ ਹਰ ਵਕਤ ਮੈਲ ਜਾ ਰਹੀ ਏ। ਗੁਰੂ ਸਾਹਿਬ ਸਾਨੂੰ ਬਾਣੀ ਵਿੱਚ ਸਮਝਾਉਂਦੇ ਨੇ, ਸੋ ਕਿਛ ਕਰ ਜਿਤ ਮੈਲ ਨਾ ਲਾਗੈ। ਭਈ ਉਹ ਕਰਮ ਕਮਾ ਜਿਹਦੇ ਕਰਮ ਕਰਨ ਨਾਲ ਤੇਰੇ ਅੰਤঃਕਰਨ ਨੂੰ ਮੈਲ ਨਾ ਲੱਗੇ। ਉਹ ਮੈਲ ਕਿਵੇਂ ਨਾ ਲੱਗੇਗੀ? ਹਰ ਕੀਰਤਨ ਮੈਂ ਇਹ ਮਨ ਜਾਗੈ। ਹਰੀ ਦੀ ਸਿਫਤ ਸਲਾਹ ਵਿੱਚ, ਪਰਮਾਤਮਾ ਦੇ ਨਾਮ ਸਿਮਰਨ ਵਿੱਚ ਸਾਡਾ ਮਨ ਜਾਗ ਉੱਠੇ। ਜਦੋਂ ਮਨ ਜਾਗ ਪਿਆ ਨਾਮ ਸਿਮਰਨ ਵਿੱਚ, ਸਮਝ ਲੈਣਾ ਨਿਰਮਲ ਗਿਆਨ ਹੋ ਗਿਆ। ਜਿੰਨਾ ਚਿਰ ਸਾਡਾ ਮਨ ਅਗਿਆਨਤਾ ਦੀ ਗਹਿਰੀ ਨੀਂਦ ਵਿੱਚ ਸੁੱਤਾ ਹੋਇਆ ਹੈ, ਓਨਾ ਚਿਰ ਬੇਸ਼ੱਕ ਅਸੀਂ ਗੁਰਬਾਣੀ ਦੇ ਅਰਥ ਕਰੀਏ, ਕੁਝ ਹੋਰ ਪੜ੍ਹਦੇ ਸੁਣਦੇ ਸੁਣਾਉਂਦੇ ਰਹੀਏ, ਕਮ ਸੇ ਕਮ ਸਾਨੂੰ ਅਜੇ ਨਿਰਮਲ ਗਿਆਨ ਨਹੀਂ ਹੋਇਆ, ਹੋਰ ਗਿਆਨ ਬਹੁਤ ਹੋ ਗਿਆ। ਗੁਰੂ ਜੀ ਨੇ ਆਖਿਆ, ਲੋਭ ਮੋਹ ਇਹ ਪਰਸ ਨਾ ਸਾਕੈ ਗਹੀ ਭਗਤ ਭਗਵਾਨ। ਜਿਸ ਦਿਨ ਤੋਂ ਮੈਂ ਪਰਮਾਤਮਾ ਦੀ ਭਗਤੀ ਵਾਲੇ ਰਸਤੇ ਤੇ ਤੁਰਿਆ, ਉਸ ਦਿਨ ਤੋਂ ਨਾ ਲੋਭ ਨਾ ਮੋਹ, ਯਾਨੀ ਜਿੰਨੇ ਵੀ ਵਿਕਾਰ ਨੇ ਉਹ ਹੁਣ ਮੈਨੂੰ ਪਰਸ ਨਹੀਂ ਸਕਦੇ, ਭਾਵ ਮੈਨੂੰ ਛੂਹ ਨਹੀਂ ਸਕਦੇ, ਉਹਨਾਂ ਦਾ ਮੇਰੇ ਉੱਤੇ ਹੁਣ ਕੋਈ ਗਲਬਾ ਨਹੀਂ ਪੈ ਸਕਦਾ, ਮੈਂ ਉਹਨਾਂ ਵਿਕਾਰਾਂ ਤੋਂ ਆਜ਼ਾਦ ਹੋ ਗਿਆ ਹਾਂ। ਸੋ ਇਸ ਬੰਦ ਨੰਬਰ ਇੱਕ ਵਿੱਚ ਸਾਨੂੰ ਕੀ ਸਮਝਾਇਆ ਜਾ ਰਿਹਾ ਹੈ ਕਿ ਜੇ ਤੁਸੀਂ ਨਿਰਮਲ ਗਿਆਨ ਪ੍ਰਾਪਤ ਕਰਨਾ ਚਾਹੁੰਦੇ ਹੋ ਤੇ ਪਰਮਾਤਮਾ ਦੀ ਭਗਤੀ ਕਰਿਆ ਕਰੋ। ਪਰਮਾਤਮਾ ਦੀ ਭਗਤੀ ਕਰਨ ਨਾਲ ਮਾਇਆ ਦੀ ਮਮਤਾ ਚਲੀ ਜਾਏਗੀ, ਲੋਭ ਮੋਹ ਅਹੰਕਾਰ ਵਰਗੇ ਜਿਹੜੇ ਵਿਕਾਰ ਨੇ ਸਾਨੂੰ ਪੋਹ ਨਹੀਂ ਸਕਣਗੇ, ਸਾਨੂੰ ਛੂਹ ਨਹੀਂ ਸਕਣਗੇ ਪਰਮਾਤਮਾ ਦੀ ਭਗਤੀ ਕਰਨ ਨਾਲ। ਸੋ ਆਪਾਂ ਨੂੰ ਬੰਦ ਨੰਬਰ ਇੱਕ ਵਿੱਚ ਇਹ ਬਚਨ ਸਮਝਾਇਆ ਕਿ ਗੁਰਮੁਖੋ, ਪਰਮਾਤਮਾ ਦੀ ਬੰਦਗੀ, ਪਰਮਾਤਮਾ ਦੀ ਭਗਤੀ ਕਰਿਆ ਕਰੋ, ਜਿਹਦੇ ਕਰਨ ਨਾਲ ਤੁਹਾਡੇ ਅੰਦਰ ਨਿਰਮਲ ਗਿਆਨ ਪੈਦਾ ਹੋ ਜਾਏਗਾ। ਬੰਦ ਨੰਬਰ ਦੋ ਵਿੱਚ ਆਖਦੇ ਨੇ, ਜਨਮ ਜਨਮ ਕਾ ਸੰਸਾ ਚੂਕਾ ਰਤਨ ਨਾਮ ਜਬ ਪਾਇਆ। ਇਹ ਜਿਹੜਾ ਜਨਮ ਜਨਮ ਕਾ ਸੰਸਾ ਹੈ, ਇਹ ਕੀ ਹੈ? ਇਹ ਹੈ ਜਿਹੜਾ ਸਾਨੂੰ ਚੌਵੀ ਘੰਟੇ ਡਰ ਬਣਿਆ ਹੋਇਆ ਮਰਨ ਦਾ, ਕਿਤੇ ਮਰ ਨਾ ਜਾਈਏ, ਮਰ ਗਏ ਤੇ ਕੀ ਹੋਏਗਾ। ਕਈਆਂ ਨੂੰ ਤੇ ਇਹ ਵੀ ਬਣਿਆ ਰਹਿੰਦਾ ਜੇ ਮਰ ਗਏ ਤੇ ਆਹ ਕੰਮ ਨਹੀਂ ਚੱਲਣਾ।
ਇਸ ਦੁਨੀਆ ਵਿੱਚ ਅਰਬਾਂ ਖਰਬਾਂ ਲੋਕ ਆਏ ਨੇ, ਆਪਣਾ ਆਪਣਾ ਕੰਮ ਕਰਕੇ ਸੰਸਾਰ ਤੋਂ ਚਲੇ ਗਏ ਨੇ, ਪਰ ਸੰਸਾਰ ਜਿਉਂ ਦਾ ਤਿਉਂ ਚੱਲਦਾ ਆ ਰਿਹਾ ਹੈ। ਵੱਡੇ ਵੱਡੇ ਮੁਲਕਾਂ ਦੇ ਬਾਦਸ਼ਾਹ ਮਰ ਜਾਂਦੇ ਨੇ, ਉਦੋਂ ਵੀ ਲੋਕ ਸੋਚਦੇ ਨੇ ਸੋਚਦੇ ਨੇ ਹੁਣ ਸਾਡੇ ਮੁਲਕ ਦਾ ਕੀ ਬਣੇਗਾ, ਪਰ ਮੁਲਕ ਸ਼ਾਇਦ ਅੱਗੇ ਨੂੰ ਚੰਗਾ ਚੱਲਦਾ ਰਹਿੰਦਾ ਹੈ। ਕਦੀ ਕੁਛ ਨਹੀਂ ਵਿਗੜਿਆ, ਕਦੀ ਕੋਈ ਸੰਸਾਰ ਰੁਕਿਆ ਨਹੀਂ, ਕਿਸੇ ਦਾ ਕਦੀ ਕੰਮ ਨਹੀਂ ਰੁਕਿਆ। ਲੇਕਿਨ ਸਾਡੇ ਮਨ ਵਿੱਚ ਇਹ ਸੰਸਾ, ਇਹ ਤੌਖਲਾ ਬਣਿਆ ਰਹਿੰਦਾ ਹੈ ਕਿ ਕਿਤੇ ਮਰ ਨਾ ਜਾਈਏ, ਜੇ ਮਰ ਗਏ ਤੇ ਮੇਰੇ ਪਰਿਵਾਰ ਦਾ ਕੀ ਬਣੇਗਾ, ਮੇਰੇ ਸਮਾਜ ਦਾ ਕੀ ਬਣੇਗਾ, ਜਿੱਥੇ ਮੈਂ ਕੰਮ ਕਰਦਾ ਉਹ ਤੇ ਕੰਮ ਹੀ ਰੁਕ ਜਾਣਾ ਹੈ। ਭਾਈ ਐਸਾ ਕੁਝ ਨਹੀਂ ਹੁੰਦਾ, ਇਹ ਸਭ ਕੁਝ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਹੈ। ਸਾਡੇ ਵਰਗੇ ਤੁਹਾਡੇ ਵਰਗੇ ਅਰਬਾਂ ਲੋਕ ਆਏ ਤੇ ਚਲੇ ਗਏ, ਪਰ ਇਹ ਸੰਸਾ ਮੁੱਕੇਗਾ ਕਦੋਂ ਕਿ ਕਿਤੇ ਮਰ ਨਾ ਜਾਈਏ ਤੇ ਪਿਛਲਿਆਂ ਦਾ ਬਣੇਗਾ ਕੀ? ਇਹ ਸੰਸਾ ਉਦੋਂ ਮੁੱਕਣਾ ਏ ਰਤਨ ਨਾਮ ਜਬ ਪਾਇਆ, ਜਦੋਂ ਅਸੀਂ ਪਰਮਾਤਮਾ ਦਾ ਅਨਮੋਲ ਰਤਨ ਜਿਹਾ ਨਾਮ ਪ੍ਰਾਪਤ ਕਰ ਲਿਆ। ਹੁਣ ਸਾਨੂੰ ਕਈ ਵਾਰੀ ਇਸ ਤਰ੍ਹਾਂ ਵੀ ਲੱਗਦਾ ਹੈ ਕਿ ਅਸੀਂ ਵਾਹਿਗੁਰੂ ਵਾਹਿਗੁਰੂ ਆਖਦੇ ਹਾਂ ਤੇ ਨਾਮ ਹੀ ਤੇ ਜਪ ਰਹੇ ਹਾਂ। ਮੈਂ ਤੁਹਾਡੇ ਨਾਲ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਕਿ ਇਹ ਨਾਮ ਉਹ ਨਾਮ ਨਹੀਂ ਹੈ। ਤੁਸੀਂ ਆਖੋਗੇ ਉਹ ਨਾਮ ਕੀ ਹੈ? ਉਹ ਨਾਮ ਵਾਹਿਗੁਰੂ ਜਪ ਜਪ ਕੇ ਤੁਹਾਨੂੰ ਸਮਝ ਆ ਜਾਏਗੀ, ਉਹ ਦੱਸਣ ਵਾਲੀ ਕਹਾਣੀ ਨਹੀਂ ਹੈ। ਤੁਸੀਂ ਵਾਹਿਗੁਰੂ ਵਾਹਿਗੁਰੂ ਜਪੋ, ਇਹ ਮਾਨੋ ਇੱਕ ਸੀੜ੍ਹੀ, ਇੱਕ ਪੌੜੀ ਏ। ਇਸ ਵਾਹਿਗੁਰੂ ਰੂਪ, ਗੁਰਬਾਣੀ ਰੂਪ, ਕੀਰਤਨ ਕਥਾ ਰੂਪ ਪੌੜੀ ਤੇ ਸਟੈਪ ਬਾਈ ਸਟੈਪ ਆਪਾਂ ਅੱਗੇ ਜਾਵਾਂਗੇ ਤੇ ਸਾਨੂੰ ਨਾਮ ਮਿਲੇਗਾ। ਨਾਮ ਅੱਖਰਾਂ ਵਿੱਚ ਨਹੀਂ ਹੁੰਦਾ। ਭਾਈ ਵੀਰ ਸਿੰਘ ਲਿਖਦੇ ਨੇ, ਨਾਮ ਉਹ ਹੈ ਨਾਮੀ ਦਾ ਨਾਮ। ਨਾਮੀ ਕੌਣ ਹੈ? ਜਿਹਦਾ ਆਪਾਂ ਨਾਮ ਲੈ ਰਹੇ ਹਾਂ, ਪਰਮਾਤਮਾ, ਜਿਹਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਰੇਖ ਭੇਖ ਨਹੀਂ, ਕੁਝ ਵੀ ਨਹੀਂ। ਜੇ ਉਹਦਾ ਕੋਈ ਆਕਾਰ ਨਹੀਂ ਤੇ ਉਹਦਾ ਨਾਮ ਕੀ ਹੋ ਸਕਦਾ ਹੈ? ਉਹਦਾ ਨਾਮ ਵੀ ਕੁਝ ਨਹੀਂ। ਬਸ ਜਿੱਦਣ ਉਹ ਕੁਝ ਨਹੀਂ ਦੀ ਸਮਝ ਆ ਗਈ ਜਾਂ ਉਸ ਤੱਕ ਸਾਡੀ ਪਹੁੰਚ ਹੋ ਗਈ, ਸਮਝ ਲੈਣਾ ਨਾਮ ਮਿਲ ਗਿਆ। ਜਿਸ ਦਿਨ ਮਨ ਚੁੱਪ ਕਰ ਗਿਆ, ਮਨ ਦਾ ਟਿਕਾ ਬਣ ਗਿਆ, ਉਸ ਦਿਨ ਨਾਮ ਮਿਲ ਗਿਆ। ਜਦੋਂ ਨਾਮ ਮਿਲਿਆ, ਇਹ ਜਨਮ ਮਰਨ ਦਾ ਸੰਸਾ ਦੂਰ ਹੋ ਜਾਏਗਾ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ ਨਿਜ ਸੁਖ ਮਾਹੇ ਸਮਾਇਆ। ਉਦੋਂ ਜਿਹੜੀ ਤ੍ਰਿਸ਼ਨਾ ਵਿਰਲੇ ਹੀ ਕੀ ਬੂਝੀ ਹੈ, ਉਹ ਫਿਰ ਤ੍ਰਿਸ਼ਨਾ ਜਿਹੜੀ ਸਾਰੀ ਦੀ ਸਾਰੀ ਮਨ ਵਿੱਚੋਂ ਬਿਨਸ ਜਾਂਦੀ ਏ। ਨਿਜ ਸੁਖ ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨਾ ਹੋਏਗੋ ਫੇਰਾ, ਨਿਜ ਸੁਖ ਮਾਹੇ ਸਮਾਇਆ। ਉਦੋਂ ਫਿਰ ਮਨੁੱਖ ਉਸ ਆਪਣੇ ਨਿਜ ਘਰ ਵਿੱਚ, ਨਿਜ ਟਿਕਾਣੇ ਤੇ ਪਹੁੰਚ ਜਾਂਦਾ ਹੈ, ਜਿੱਥੇ ਇਸ ਨੂੰ ਸਦੀਵ ਕਾਲ ਲਈ ਆਤਮਿਕ ਸੁਖ ਦੀ ਪ੍ਰਾਪਤੀ ਹੋ ਜਾਂਦੀ ਹੈ।
ਅਖੀਰਲਾ ਬਚਨ ਹੈ ਸਤਿਗੁਰੂ ਜੀ ਦਾ, ਜਾ ਕੋ ਹੋਤ ਦਇਆਲ ਕਿਰਪਾ ਨਿਧ ਸੋ ਗੋਬਿੰਦ ਗੁਣ ਗਾਵੈ। ਉਹ ਮਨੁੱਖ ਪਰਮਾਤਮਾ ਦੇ ਗੁਣ ਗਾਉਂਦਾ ਹੈ, ਉਹਦੀ ਸਿਫਤ ਸਲਾਹ ਕਰਦਾ ਹੈ, ਉਸ ਦੇ ਨਾਮ ਦਾ ਜਪ ਸਿਮਰਨ ਧਿਆਨ ਕਰਦਾ ਹੈ। ਜਾ ਕੋ ਹੋਤ ਦਇਆਲ ਕਿਰਪਾ ਨਿਧ, ਕਿਰਪਾ ਦਾ ਖਜ਼ਾਨਾ ਅਕਾਲ ਪੁਰਖ ਵਾਹਿਗੁਰੂ ਜਿਸ ਕਿਸੇ ਵਿਅਕਤੀ ਉੱਤੇ ਉਹ ਦਇਆਵਾਨ ਹੋ ਜਾਂਦਾ ਹੈ, ਜਿਹਦੇ ਉੱਤੇ ਉਹ ਦਇਆਵਾਨ ਹੋ ਜਾਏ ਉਹ ਪਰਮਾਤਮਾ ਦੇ ਗੁਣ ਗਾਇਨ ਕਰਦਾ ਹੈ। ਕਹੋ ਨਾਨਕ ਇਹ ਬਿਧ ਕੀ ਸੰਪੈ, ਸੰਪੈ ਦਾ ਮਤਲਬ ਹੁੰਦਾ ਹੈ ਧਨ, ਸੰਪਤੀ, ਸੰਪਦਾ। ਇਹ ਬਿਧ ਕੀ ਸੰਪੈ, ਇਸ ਤਰੀਕੇ ਦੀ ਸੰਪਤੀ ਕੋ ਗੁਰਮੁਖ ਪਾਵੈ। ਕੋਈ ਵਿਰਲਾ ਮਨੁੱਖ ਗੁਰੂ ਦੀ ਰਾਹੀਂ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਇਸ ਨਾਮ ਰੂਪ ਧਨ ਨੂੰ ਪ੍ਰਾਪਤ ਕਰਦਾ ਹੈ। ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਰੂਪ ਧਨ ਨੂੰ ਪ੍ਰਾਪਤ ਕਰ ਲਵੇ, ਉਹਦਾ ਜਨਮ ਮਰਨ ਦਾ ਸੰਸਾ ਮੁੱਕ ਜਾਂਦਾ ਹੈ, ਉਹਦੀ ਮਾਇਆ ਦੀ ਮਮਤਾ ਖਤਮ ਹੋ ਜਾਂਦੀ ਏ, ਉਹਦਾ ਮਨ ਟਿਕ ਜਾਂਦਾ ਹੈ, ਮਨ ਹੁਣ ਵਿਕਾਰਾਂ ਵੱਲ ਨਹੀਂ ਜਾਂਦਾ। ਇਸ ਲਈ ਸਾਨੂੰ ਸਭਨਾਂ ਨੂੰ ਚਾਹੀਦਾ ਹੈ ਕਿ ਅਸੀਂ ਪਰਮਾਤਮਾ ਦੇ ਨਾਮ ਦਾ ਸਿਮਰਨ ਵੱਧ ਤੋਂ ਵੱਧ ਕਰਿਆ ਕਰੀਏ। ਸਤਿਗੁਰੂ ਜੀ ਆਖਦੇ ਨੇ, ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਿਸਰਾਮ। ਹੇ ਮੇਰੀ ਮਾਂ, ਮੈਂ ਗੁਰੂ ਦੀ ਕਿਰਪਾ ਦਾ ਸਦਕਾ ਪਰਮਾਤਮਾ ਦਾ ਨਾਮ ਰੂਪ ਧਨ ਪ੍ਰਾਪਤ ਕਰ ਲਿਆ ਹੈ। ਹੁਣ ਮੇਰਾ ਮਨ ਦੌੜ ਭੱਜ ਕਰਨੋਂ ਰੁਕ ਗਿਆ ਹੈ, ਵਿਸ਼ਰਾਮ ਕਰਕੇ ਬੈਠ ਗਿਆ ਹੈ। ਭਾਵ ਹੁਣ ਮੈਂ ਸਮਾਧੀ ਅਵਸਥਾ ਵਿੱਚ ਚੌਵੀ ਘੰਟੇ ਰਹਿੰਦਾ ਹਾਂ। ਆਪ ਸਾਰੀ ਸੰਗਤ ਨੇ ਅੱਜ ਦੀ ਇਸ ਵਿਚਾਰ ਨੂੰ ਬੜੇ ਪਿਆਰ ਨਾਲ ਸੁਣਿਆ। ਆਪ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦਾ ਹਾਂ। ਮੇਰੇ ਪਾਸੋਂ ਵਿਚਾਰ ਕਰਦਿਆਂ ਅਨੇਕ ਤਰ੍ਹਾਂ ਦੀਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨਾ ਜੀ। ਪਿਆਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।